ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੈਪੀ ਰਵਾਰਾ ਤੇ ਆਪਣੇ ਵੀਰ ਰਾਏਕੋਟ ਤੋਂ Karamjit Raikoti, ਜਿਨ੍ਹਾਂ ਨੇ ਬਹੁਤ ਹੀ ਪਿਆਰਾ ਗੀਤ ਲਿਖਿਆ ਚਿੱਟੇ ਤੇ, ਤੇ ਤੁਹਾਡੀ ਸੇਵਾ ਵਿੱਚ ਹਾਜ਼ਰੀ ਲਗਾਉਣ ਜਾ ਰਹੇ ਜੀ ਉਹਦੇ ਨਾਲ ਚਿੱਟੇ ਦਾ। ਤੇ ਚੰਗਾ ਲੱਗਿਆ ਤਾਂ share ਕਰ ਦਿਓ, like comments ਕਰਕੇ ਵੀ ਦੱਸਿਓ। ਹੋ ਰੂੜੀਆਂ ਤੋਂ ਲਾਸ਼ ਮਿਲੀ ਥੋੜੀ ਥੋੜੀ ਜਿਉਂਦੀ ਸੀ, ਬੁੱਕਲ 'ਚ ਲੈ ਕੇ ਪੁੱਤ ਮਾਂ ਬੜਾ ਰੋਂਦੀ ਸੀ। ਰੂੜੀਆਂ ਤੋਂ ਲਾਸ਼ ਮਿਲੀ ਥੋੜੀ ਥੋੜੀ ਜਿਉਂਦੀ ਸੀ, ਬੁੱਕਲ 'ਚ ਲੈ ਕੇ ਪੁੱਤ ਮਾਂ ਬੜਾ ਰੋਂਦੀ ਸੀ। ਜ਼ਹਿਰ ਗਿਆ ਫੈਲ ਦਰਿਆ ਵੀ ਛੱਲ ਚੋਂ, ਹਾਏ ਮੇਰਾ ਕੱਢ ਦੋ ਪੰਜਾਬ ਚਿੱਟੇ ਵਾਲੀ ਦਲਦਲ ਚੋਂ, ਮੇਰਾ ਕੱਢ ਦੋ ਪੰਜਾਬ ਨਸ਼ਿਆਂ ਦੀ ਦਲਦਲ ਚੋਂ, ਮੇਰਾ ਕੱਢ ਦੋ ਪੰਜਾਬ। ਸੁਪਨੇ ਸਜਾਏ ਹੋਣੇ ਬਾਪੂ ਧੁੱਪੇ ਸੜ ਕੇ, ਪੁੱਤ ਮੇਰਾ ਲੱਗੂ ਡੀਸੀ ਵੱਧ ਲਿਖ ਪੜ੍ਹ ਕੇ। ਸੁਪਨੇ ਸਜਾਏ ਹੋਣੇ ਬਾਪੂ ਧੁੱਪੇ ਸੜ ਕੇ, ਪੁੱਤ ਮੇਰਾ ਲੱਗੂ ਡੀਸੀ ਵੱਧ ਲਿਖ ਪੜ੍ਹ ਕੇ। ਕਿਉਂ ਮੁੱਕ ਗਈ ਦਲੇਰੀ ਜੋਰ ਅਣਖਿੱਲੇ ਚੋਂ, ਹਾਏ ਮੇਰਾ ਕੱਢ ਦੋ ਪੰਜਾਬ ਚਿੱਟੇ ਵਾਲੀ ਦਲਦਲ ਚੋਂ, ਮੇਰਾ ਕੱਢ ਦੋ ਪੰਜਾਬ ਨਸ਼ਿਆਂ ਦੀ ਦਲਦਲ ਚੋਂ, ਮੇਰਾ ਕੱਢ ਦੋ ਪੰਜਾਬ। ਰੱਖੜੀ ਦਾ ਦਿਨ ਉੱਤੋਂ ਵੀਰ ਯਾਦ ਆਉਂਦਾ ਹੋਊ, ਮੰਨੋ ਜਾਂ ਨਾ ਮੰਨੋ ਕੋਈ ਅੱਜ ਭੈਣ ਨੂੰ ਰਵਾਉਂਦਾ ਹੋਊ। ਰੱਖੜੀ ਦਾ ਦਿਨ ਉੱਤੋਂ ਵੀਰ ਯਾਦ ਆਉਂਦਾ ਹੋਊ, ਮੰਨੋ ਜਾਂ ਨਾ ਮੰਨੋ ਕੋਈ ਅੱਜ ਭੈਣ ਨੂੰ ਰਵਾਉਂਦਾ ਹੋਊ। ਲੱਭਿਆ ਪੁਰਾਣਾ ਹੋਣਾ ਟੀਕਾ ਕੋਈ ਖੱਲ ਚੋਂ, ਹਾਏ ਮੇਰਾ ਕੱਢ ਦੋ ਪੰਜਾਬ ਚਿੱਟੇ ਵਾਲੀ ਦਲਦਲ ਚੋਂ, ਮੇਰਾ ਕੱਢ ਦੋ ਪੰਜਾਬ ਨਸ਼ਿਆਂ ਦੀ ਦਲਦਲ ਚੋਂ, ਮੇਰਾ ਕੱਢ ਦੋ ਪੰਜਾਬ।
ਸੁਰ ਭਾਵੇਂ ਬੇਸੁਰੇ, ਪਰ ਦੁੱਖ ਤਾਂ ਸੁਣਾਉਣਾ ਸੀ। Karamjit Raikoti ਸੱਚ ਨੂੰ ਪਿਰੋਣਾ ਸੀ। ਸੁਰ ਭਾਵੇਂ ਬੇਸੁਰੇ, ਪਰ ਦੁੱਖ ਤਾਂ ਸੁਣਾਉਣਾ ਸੀ। Karamjit Raikoti ਸੱਚ ਨੂੰ ਪਿਰੋਣਾ ਸੀ। ਨਿਕਲੂਗਾ ਸਿੱਟਾ ਕੋਈ ਕਿਤੇ ਇਸ ਗੱਲ ਚੋਂ, ਹਾਏ ਮੇਰਾ ਕੱਢ ਦੋ ਪੰਜਾਬ ਚਿੱਟੇ ਵਾਲੀ ਦਲਦਲ ਚੋਂ, ਮੇਰਾ ਕੱਢ ਦੋ ਪੰਜਾਬ ਨਸ਼ਿਆਂ ਦੀ ਦਲਦਲ ਚੋਂ, ਮੇਰਾ ਕੱਢ ਦੋ ਪੰਜਾਬ, ਮੇਰਾ ਕੱਢ ਦੋ ਪੰਜਾਬ। ਸਤਿ ਸ਼੍ਰੀ ਅਕਾਲ ਜੀ। ਜੇ ਚੰਗਾ ਲੱਗਿਆ ਤਾਂ share, like, comments ਕਰਕੇ ਜ਼ਰੂਰ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।